Bambiha Bole ਨਾਲ ਜੁੜੇ ਸਮੂਹ ਸੱਜਣ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਦੇਖੋ ਜੀ ਜ਼ਮੀਨ ਆਹ ਪਈ ਜਾਂਦੀ ਹੈ, ਆਹ ਮੋਟਰ ਲੱਗੀ ਹੋਈ ਹੈ ਤੇ ਆਹ ਬਹੁਤ ਸ਼ਾਨਦਾਰ ਜ਼ਮੀਨ, ਛੋਟਾ ਟੱਕ ਹੈ। ਜਿਹੜੇ ਬੰਦੇ ਛੋਟਾ ਜ਼ਮੀਨ ਛੋਟਾ ਟੱਕ ਲੈਣਾ ਚਾਹੁੰਦੇ, ਉਹਨਾਂ ਵਾਸਤੇ ਇਹ ਲਗਭਗ ਤੇਰਾਂ ਕਨਾਲ ਜ਼ਮੀਨ ਹੈ। ਆਹ ਜਿਹੜਾ ਝੋਨਾ ਲੱਗਿਆ ਹੋਇਆ, ਇਹ ਜਿਹੜੀ ਆ ਪਈ ਤੁਹਾਨੂੰ ਦਿਖਾਈ ਹੈ, ਇੰਟਰਲੋਕ ਚਿਣੀ ਹੋਈ ਹੈ, ਇਹਦੇ ਤੇ ਲਗਭਗ ਇਹ ਸਤਾਰਾਂ ਕਰਮਾ ਇਹਦਾ ਮੱਥਾ ਲੱਗਦਾ। ਉਹ ਦੇਖੋ ਵੱਡਾ ਝੋਨਾ ਉੱਥੋਂ ਤੱਕ ਮੱਥਾ ਸਤਾਰਾਂ ਕਰਮਾ ਇਹਦਾ ਹੈਗੀ ਹੈ ਜਿਹੜਾ ਫਰੰਟ ਹੈ, ਤੇ ਇਹ ਇਹਦੀ ਲੰਬਾਈ ਅੱਗੇ ਜਾ ਕੇ ਬਣਦੀ ਹੈਗੀ ਹੈ ਚਾਲੀ ਕਰਮਾ। ਤੇ ਇਹਦੇ ਨਾਲ ਹੀ ਫਿਰ ਖੱਬੇ ਪਾਸੇ ਨਾਲ ਹੀ ਜੁੜਦਾ ਲਗਭਗ ਉਹ ਨੌ ਕਨਾਲਾਂ ਦੇ ਉੱਪਰ ਉਹ ਹੈ, ਤੇ ਟੋਟਲ ਤੇਰਾਂ ਕਨਾਲਾਂ ਇਹ ਜ਼ਮੀਨ ਹੈ, ਅੱਧੀ ਮੋਟਰ ਹੈ। ਬਹੁਤ ਵਧੀਆ ਝੋਨਾ ਖੜ੍ਹਾ, ਤੁਸੀਂ ਦੇਖ ਰਹੇ ਹੋ। ਆਹ ਦੇਖੋ ਕਿੱਡਾ ਭਾਰਾ ਝੋਨਾ ਖੜ੍ਹਾ। ਇਹ ਤੇਰਾਂ ਕਨਾਲਾਂ ਜ਼ਮੀਨ ਹੈ, ਇਹਨਾਂ 'ਚ ਅੱਧੀ ਮੋਟਰ ਹੈ ਤੇ ਛੋਟਾ ਟੱਕ ਹੈ। ਜਿਹਨੇ ਖਰੀਦਣੀ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਆਹ ਦੇਖੋ ਆਹ ਵੱਟ ਤੇ ਦੇਖ ਰਹੇ ਹੋ ਤੁਸੀਂ, ਉਹ ਬਰਕੈਨ ਤੱਕ ਜਾਂਦੀ ਹੈ। ਇਹ ਲਗਭਗ ਹੈਗੀ ਹੈ ਦਸ ਕਨਾਲਾਂ ਦੇ ਨੇੜੇ ਹੈ ਇਕੱਠਾ ਘੇਰਾ, ਤੇ ਨਾਲ ਜਿਹੜੀ ਦੂਜੀ ਹੈ ਤਿੰਨ ਕੁ ਚਾਰ ਕਨਾਲ, ਉਹ ਟੋਟਲ ਤੇਰਾਂ ਕਨਾਲਾਂ ਜ਼ਮੀਨ ਹੈ ਕਹਿਣ ਤੋਂ ਭਾਵ ਇਹ। ਤੇ ਇਹ 'ਚ ਅੱਧੀ ਮੋਟਰ ਹੈ। ਜਿਹੜੇ ਸੱਜਣਾ ਖਰੀਦਣੀ ਹੋਵੇ ਉਹ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ। ਇਹ ਜ਼ਮੀਨ ਉਹ ਦੇਖੋ ਮੋਟਰ ਫਿਰ ਦੇਖ ਰਹੇ ਹੋ ਤੁਸੀਂ, ਆਹ ਝੋਨਾ। ਇਹ ਜ਼ਮੀਨ ਜਿਹੜੀ ਬਾਘਾ ਪੁਰਾਣਾ ਤੋਂ ਬਿਲਕੁਲ ਨੇੜੇ ਪੈਂਦੀ ਹੈ, ਤੇ ਜਿਹੜੀ ਲਿੰਕ ਰੋਡ ਹੈ, ਲਿੰਕ ਰੋਡ ਤੋਂ ਲਗਭਗ ਇਹ ਦੋ ਕਿੱਲੇ ਮਸਾਂ ਜ਼ਮੀਨ ਹੈ। ਆ ਫਿਰ ਦੇਖ ਰਹੇ ਹੋ ਤੁਸੀਂ, ਉਹ ਬਰਕੈਨ ਤੱਕ ਹੈ। ਇਹ ਲਗਭਗ ਨੌ ਕਨਾਲਾਂ ਤੋਂ ਉੱਪਰ ਹੈ, ਤੇ ਇਹਦੇ ਇਹ ਨਾਲ ਜੁੜਦੀ ਜਿਹੜੀ ਜ਼ਮੀਨ ਹੈ ਦੇਖ ਰਹੇ ਹੋ ਉਹ ਹੈਗੀ ਹੈ ਚਾਰ ਚਾਰ ਕਨਾਲ, ਉਹ ਟੋਟਲ ਤੇਰਾਂ ਕਨਾਲਾਂ ਜ਼ਮੀਨ ਹੈ। ਤੇਰਾਂ ਕਨਾਲਾਂ ਦੇ ਵਿੱਚ ਅੱਧੀ ਮੋਟਰ ਹੈ। ਜੇ ਸੱਜਣ ਖਰੀਦਣੀ ਹੋਵੇ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ ਹੈ। ਬਹੁਤ ਵਧੀਆ ਝੋਨਾ ਖੜ੍ਹਾ ਹੈ, ਬਹੁਤ ਹੀ ਸ਼ਾਨਦਾਰ ਜ਼ਮੀਨ ਹੈ, ਬਾਘਾ ਪੁਰਾਣਾ ਦੇ ਬਿਲਕੁਲ ਨੇੜੇ। ਜੇ ਲਿੰਕ ਰੋਡ ਲੰਘਦੀ ਉਹ ਤੋਂ ਲਗਭਗ ਦੋ ਕਿੱਲੇ ਮਸਾਂ ਦੋ ਕਿੱਲੇ ਹੀ ਆ। ਉਹ ਵੇਖੋ ਫਿਰ ਮੋਟਰ ਦੇਖ ਰਹੇ ਹੋ ਤੁਸੀਂ। ਆਹ ਜਿਹੜੀ ਜ਼ਮੀਨ ਹੈ ਜਿਹਦਾ ਮੱਥਾ ਲੱਗਦਾ ਹੈਗਾ ਸਤਾਰਾਂ ਕਰਮਾਂ ਫਰੰਟ 'ਤੇ, ਉਹ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ ਪਈ ਉਹਦੇ ਉੱਪਰ ਲੱਗਦਾ। ਮੁੱਖ ਜਿਹੜੀ ਰੋਡ ਹੈ, ਜਿਹੜੀ ਮੁੱਖ ਰੋਡ ਤਾਂ ਨਹੀਂ ਕਹਿੰਦੇ, ਲਿੰਕ ਰੋਡ ਦੇ ਉੱਤੋਂ ਲਗਭਗ ਦੋ ਢਾਈ ਕਿੱਲੇ ਹੀ ਜ਼ਮੀਨ ਹੈ। ਇਹ ਬਹੁਤ ਵਧੀਆ ਭਾਰਾ ਝੋਨਾ ਖੜ੍ਹਾ। ਆਹ ਦੇਖ ਰਹੇ ਹੋ, ਸਾਰੀ ਜ਼ਮੀਨ ਤੁਸੀਂ ਦੇਖ ਹੀ ਰਹੀ ਹੈ। ਤੇ ਜੇ ਸੱਜਣਾ ਖਰੀਦਣੀ ਹੋਵੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ। ਜਿਹਨੇ ਸੱਜਣਾ ਨੇ ਜ਼ਮੀਨ ਵੇਚਣੀ ਹੁੰਦੀ ਹੈ ਜਾਂ ਕੋਈ ਆਪਣੀ ਪ੍ਰਾਪਰਟੀ ਵੇਚਣੀ ਹੁੰਦੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਹੀ ਸ਼ਾਨਦਾਰ ਤੁਹਾਨੂੰ ਟੱਕ ਦਿਖਾਉਣੇ ਆ। ਤੇ ਜਿਹੜੇ Bambiha Bole ਚੈਨਲ ਨਾਲ ਫੇਸਬੁੱਕ ਪੇਜ ਨਾਲ ਨਹੀਂ ਜੁੜੇ, ਉਹ ਜੁੜ ਜਾਣ ਤਾਂ ਕਿ ਆਉਣ ਵਾਲੀ ਵੀਡੀਓ ਨੂੰ ਪਤਾ ਲੱਗ ਸਕੇ, ਜਾਣਕਾਰੀ ਮਿਲ ਸਕੇ। ਆ ਫਿਰ ਉੱਪਰ ਹੀ ਤੁਹਾਨੂੰ ਦਿਖਾਉਣੇ ਆ ਜਿਹੜੀ ਇਹ ਲੱਗਦੀ ਹੈ। ਸਾਰੇ ਸੱਜਣਾਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।